ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਹੋ? ਸਾਰੇ ਠੀਕ ਹੋਣੇ ਚਾਹੀਦੇ। ਆਪਾਂ ਲੱਗੇ ਸੀ ਮਹਿੰਦਰੇ ਦੀ ਸਰਵਿਸ ਕਰਨ ਤੇ ਤੇਲ ਤੂਲ ਇਹਦਾ ਚੇਂਜ ਕਰਨ ਵਾਲਾ ਸੀ, ਉਹ ਕਰਨ ਡੇ ਚੇਂਜ, ਫਿਲਟਰ ਚੇਂਜ ਕਰਨੇ ਸੀ। ਬਾਕੀ ਉਧਰ ਮਲਚਰ ਮਗਰ। ਲਓ ਜੀ, ਆਪਾਂ ਪਹੁੰਚ ਗਏ ਜੀ ਇੱਧਰ ਹੁਣ ਕਣਕ ਬੀਜਣ। ਘਰਾਂ ਵੱਲ ਸੀਗਾ, ਥੋੜ੍ਹਾ ਰਹਿ ਗਿਆ ਰਾਤੀ ਤੇ ਉਹ ਬੀਜ ਕੇ ਆਪਾਂ ਇੱਧਰ ਪਹੁੰਚ ਗਏ ਸੀ। ਤੇ ਉੱਥੇ ਮੈਨੂੰ ਚੇਤੇ ਹੀ ਭੁੱਲ ਗਿਆ ਸਟਾਰਟ ਕਰਨ ਦਾ ਬਲੋਗ, ਤਾਂ ਮੈਂ ਕਿਹਾ ਚੱਲ ਹੁਣ ਕਰਦੇ ਹਾਂ। ਤੇ ਹੁਣ ਆਪਾਂ ਲੱਗੇ ਇੱਧਰ ਬੀਜਣੇ ਛੇ ਕਿੱਲੇ ਆਪਣੇ ਇੱਥੇ, ਛੇ ਛੇ ਪਤਾ ਨਹੀਂ ਛੇ ਸੱਤ ਛੇ ਸੱਤ ਛੇ ਛੇ ਹੀ ਆ ਸ਼ਾਇਦ, ਛੇ ਕਿੱਲੇ ਆ। ਤੇ ਇਹ ਬਸ ਇਹ ਆਪਾਂ ਬੀਜਦੇ ਹਾਂ ਹੁਣ ਇੱਧਰ ਆਹ ਵਾਲੇ। ਇਹ ਤਾਂ ਆਪਾਂ ਬੀਜਦੇ ਨੇ ਟਾਈਮ ਨਾਲ ਹੀ, ਮਿੰਟੋ ਮਿੰਟ ਹੀ ਬੀਜੇ ਨੇ। ਬਾਕੀ ਬੀਜ ਖਾਦ ਪਾਉਂਦੇ ਪਏ ਆ ਹੁਣ। ਹੁਣ ਘੱਟ ਚੱਕ ਹੁੰਦਾ। ਇਹਦੇ ਮੂਹਰੇ ਰੱਖੀ ਬੋਰੀ ਮਿੱਟੀ ਦੀ ਭਰ ਕੇ, ਖਾਦ ਦੇ ਬੋਰਿਆਂ ਨਾਲ ਵੀ ਨਹੀਂ ਗੱਲ ਬਣਦੀ ਗੀ। ਮਿੱਟੀ ਪਾ ਕੇ ਵਿੱਚ ਰੱਖੀ, ਇਹਦੇ ਵਿੱਚ ਕੁਆਂਟਲ ਤੇ ਮਿੱਟੀ ਹੋਣੀ ਆ। ਹੁਣ ਫੇਰ ਫਰਕ ਆ ਇਹਨੂੰ, ਪਹਿਲੋਂ ਜ਼ਿਆਦਾ ਚੱਕ ਹੁੰਦਾ ਸੀ। ਬਾਬਿਓ ਚੱਲਦਾ ਜੀ ਕੰਮ ਮਲਚਰ ਦਾ ਪੂਰਾ ਜ਼ੋਰਾਂ ਤੇ। ਕਣਕ ਆਪਣੀ ਅਜੇ ਪਏ ਆ ਵੀਹ ਕੁ ਕਿੱਲੇ ਬੀਜਣ ਵਾਲੀ ਹੋਰ, ਤੇ ਕੱਲ੍ਹ ਨੂੰ ਆਪਾਂ ਬੀਜਦੇ ਆ। ਮੇਰੇ ਹਿਸਾਬ ਨਾਲ ਕੱਲ੍ਹ ਨੂੰ ਵੀਹ ਬੀਜੇ ਆਊਗੇ ਹਰਮਨ, ਕੱਲ੍ਹ ਨੂੰ ਘਰੇ ਜੂਗੇ।
ਉਹ ਕਿੱਥੇ ਭਰਾ, ਵੀਹ ਸਾਲੇ ਪੰਜ ਕਿੱਲੇ ਦਿਹਾੜੀ ਚ ਬੀਜਦੇ ਆ ਦੋਵਾਂ ਟਰੈਕਟਰਾਂ ਨਾਲ। ਪੰਜ ਕਿੱਲੇ ਦਿਹਾੜੀ ਚ ਦੋਵਾਂ ਨਾਲ ਬੀਜਦੇ ਆ।
ਨਹੀਂ ਬੀਜ ਹੋਣੇ ਤੇ ਕੋਈ ਨਾ। ਇੱਕ ਧੁੰਦ ਬਹੁਤ ਪੈਣ ਲੱਗ ਪਈ ਨਾ, ਦੇਖੋ ਧੁੰਦ ਕਿੰਨੀ ਪੈ ਗਈ,
ਧੁੰਦ ਜੀ ਆ ਭਾਜੀ, ਖਾਦ ਸਿੱਲ ਜੀ ਫੜ ਜਾਂਦੀ ਆ,
ਦੇਖਦਾ ਹੀ ਨਹੀਂ ਪਿਆ ਕੱਖ ਵੀ।
ਸਿੱਲ ਜੀ ਫੜਨ ਲੱਗ ਪੈਂਦੀ ਖਾਦ ਨਾਲੇ।
ਬਾਕੀ ਡਰਾਈਵਰ ਚੇਂਜ ਹੋ ਗਿਆ, ਪਹਿਲੋਂ ਹੰਮੂ ਫੇਰਦਾ ਪਿਆ ਸੀ ਸਵੇਰ ਦਾ, ਤੇ ਹੁਣ ਗੋਰਾ ਬਹਿ ਗਿਆ ਉੱਤੇ, ਗੋਰਾ ਫੇਰੂਗਾ ਤੇ ਕੰਮ ਫੇਰ ਹੀ ਨਿਬੜਨਾ, ਉੱਦਾਂ ਕੰਮ ਕਿੱਥੇ ਨਿਬੜਨਾ।
ਅਸੀਂ ਕਿਹਾ ਦਿਨ ਰਾਤ ਚਲਾਓ ਮਾੜਾ ਜਿਹਾ ਵੀਹਾਂ ਕਿੱਲਿਆਂ 'ਚ, ਫਿਰ ਤਿੰਨੇ ਇੱਕ ਸੁਪਰ ਸੀਡਰ ਹੋਰ ਕਿਸੇ ਦਾ ਲੈ ਆਉਣਾ ਆਪਾਂ, ਤਿੰਨਾਂ ਟਰੈਕਟਰਾਂ ਮਗਰ ਸੁਪਰ ਸੀਡਰ ਚਲਾਉਣੇ ਹੁਣ।
ਲਓ ਜੀ ਬਾਬਿਓ, ਆਪਾਂ ਪਹੁੰਚ ਗਏ ਜੀ ਖੱਤੇ ਦੇ ਵਿੱਚ ਤੇ ਲੱਗੇ ਆਪਾਂ ਸ਼ੁਰੂ ਕਰਨ। ਆਹ ਪਲਾਟ ਅੱਜ ਬੀਜਣੇ ਆਪਾਂ ਕਣਕ ਦੇ। ਇੱਧਰ ਮਲਚਰ ਮਲਚਰ ਵੀ ਚੱਲਣ ਡਿਆ ਇੱਧਰ ਆਪਣਾ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਕੀ ਹਾਲ ਆ? ਤੇ ਮਲਚਰ ਵੀ ਚੱਲਣ ਡਿਆ ਇੱਧਰ ਆਪਣਾ।
ਵਧੀਆ ਜੀ ਵਧੀਆ। ਚਲੋ ਚਲੋ ਬਣਾ ਫਿਰ।
ਇਹ 'ਚ ਪਰਾਲ ਥੋੜ੍ਹਾ ਜ਼ਿਆਦਾ ਵਾ। ਇਹ ਝੋਨਾ ਹੀ ਇੱਕ ਸੌ ਇਕੱਤੀ, ਇੱਕ ਸੌ ਇਕੱਤੀ ਹੀ ਹੈ ਨਾ, ਇੱਕ ਸੌ ਇਕੱਤੀ। ਇਹ 'ਚ ਦੇਖਦੇ ਕਿੰਨੀ ਕੁ ਸਫਾਈ ਆਉਂਦੀ ਆ। ਉੱਦਾਂ ਮੈਂ ਗੇੜਾ ਲਾਇਆ, ਇਹ ਉੱਪਰਾ ਜਿਹਾ ਲਾਇਆ, ਪੂਰਾ ਡੂੰਘਾ ਨਹੀਂ ਲਾਇਆ, ਇੱਦਾਂ ਦਾ ਬਣਿਆ। ਹਾਂ, ਤੇ ਇੱਧਰ ਵੀ ਲਾਇਆ, ਇਹ ਇਹ ਡੂੰਘਾ ਲਾਇਆ, ਇਹ ਤੇ ਇੰਨੀ ਕੁ ਸਫਾਈ ਦਿੰਦਾ। ਬਾਕੀ ਦੇਖੋ ਹੁਣ। ਬਾਕੀ ਅੱਜ ਹੰਮੂ ਵੀ ਆਇਆ ਵਾ ਆਪਣਾ, ਰਾਜੂ ਚਲ ਗਿਆ ਸੀ ਬਿਹਾਰ, ਅੱਜ ਫਿਰ ਹੰਮੂ ਆਇਆ ਨਾਲ ਕਣਕ ਬੀਜਾਉਣ। ਅੱਜ ਫਿਰ ਬੀਜਦੇ ਆ ਕਣਕ ਆਪਾਂ। ਕੀ ਕਰੋ ਚੈੱਕ। ਹਾਂ, ਵੱਜ ਗਿਆ ਸੀ ਕੱਲ੍ਹ। ਹਾਂ, ਇਹਨੇ ਮੋਰੇ ਮੋਰੇ ਮਾਰੀ ਜਾਣਾ ਮਲਚਰ, ਆਪਾਂ ਬੀਜੀ ਜਾਣੀ ਆ ਮਗਰ ਮਗਰ, ਕੰਮ ਚੱਲੀ ਜਾਣਾ ਆਪਣਾ ਵਧੀਆ। ਬਾਕੀ ਪਰਾਲ ਬਹੁਤ ਜ਼ਿਆਦਾ ਹੈ ਖੱਤੇ ਦੇ ਵਿੱਚ। ਲਓ ਜੀ ਬਾਬਿਓ, ਲੱਗੇ ਪਏ ਆਪਾਂ ਕਣਕ ਬੀਜਣ ਤੇ ਇੰਨੀ ਕੁ ਸਫਾਈ ਆਉਂਦੀ ਪਈ ਆ ਇੱਕ ਸੌ ਇਕੱਤੀ ਝੋਨੇ ਦੀ। ਇਹਦਾ ਪਰਾਲ ਥੋੜ੍ਹਾ ਜ਼ਿਆਦਾ ਹੁੰਦਾ ਇੱਦਾਂ ਉੱਤੇ, ਬਾਕੀ ਰਲੀ ਜਾਂਦਾ, ਇਹਨੂੰ ਉੱਗ ਜਾਣੀ ਕਣਕ ਬਹੁਤ ਵਧੀਆ। ਕਰੋ ਚੈੱਕ ਬਾਕੀ। ਹੂੰ ਇੱਧਰ ਮਲਚਰ ਚੱਲਣ ਡਿਆ ਮੂਹਰੇ ਮੂਹਰੇ ਨਾਲੋਂ ਨਾਲ ਤੇ ਆਪਾਂ ਲੱਗੇ ਪਏ ਬੀਜਣ ਕਣਕ। ਰੋਟੀ ਪਾਣੀ ਖਾ ਕੇ ਹਟੇ ਸੀ, ਰੋਟੀ ਆਈ ਸੀ ਹੁਣ, ਰੋਟੀ ਖਾ ਕੇ ਹਟੇ ਆ ਆਪਾਂ।
ਆਵੇ ਇਹਨਾਂ ਤੋਂ ਸੈੱਟ ਰਹਿਣਾ।
ਬਾਕੀ ਬੰਦਾ ਮਿਲਣ ਆਇਆ ਇੱਕ ਆਪਾਂ ਨੂੰ। ਕਿੱਦਾਂ ਫੇਰ?
ਓਏ ਇਹਨੂੰ ਇਹ ਗੱਡੀ ਆਉਂਦੀ ਓਏ ਟਾਟਾ ਵਾਲਿਆਂ ਦੀ ਆਉਂਦੀ।
ਉਹ ਗੱਡੀ ਆ ਗਈ। ਉਹ ਗੱਡੀ ਟਾਟਾ।
ਬੰਦਾ ਮਿਲਣ ਆਇਆ, ਕਹਿੰਦਾ ਅੱਜ ਮੇਰੀ ਵੀਡੀਓ ਫੇਰ ਬਣਾਓ। ਲੈ ਬਣ ਗਈ ਤੇਰੀ ਵੀਡੀਓ।
ਅੱਛਾ, ਵੜ ਗਈ, ਵੜ ਗਈ, ਵੜ ਗਈ ਰਵਾ।
ਚੱਲ ਇਹ ਆਪਦੇ ਡੈਡੀ ਨੂੰ ਕਹਦੀ ਦੇਖੂਗਾ ਹਨਾ।
ਹਾਂ, ਆ ਗਿਆ, ਆ ਗਿਆ, ਆ ਗਿਆ।
ਹਾਂ ਹਾਂ ਚਲੋ ਕਰੋ ਚੈੱਕ ਬਾਕੀ। ਲਓ ਜੀ ਬਾਬਿਓ, ਹੁਣ ਉੱਦਾਂ ਵੀ ਹਨੇਰਾ ਹੋ ਚੱਲਾ ਤੇ ਨਿਬੜਦਾ ਕੱਖ ਨੀ ਗਾ। ਤੇ ਇੱਕ ਇੱਧਰ ਨੁਕਸਾਨ ਵੀ ਹੋ ਗਿਆ, ਇਹਦਾ ਪੀਟੀਓ ਵਾਲਾ ਬੈਰਿੰਗ ਟੁੱਟ ਗਿਆ ਵਾ, ਸੀਲ ਵੀ ਲੀਕ ਕਰ ਗਈ ਆ, ਆਵਾਜ਼ ਕਰਨ ਲੱਗ ਪਿਆ। ਤੇ ਇਸ ਕਰਕੇ ਮੈਂ ਕਿਹਾ ਚੱਲ ਬੰਦ ਕਰ ਦਿੰਨੇ ਹੁਣ, ਕੱਲ੍ਹ ਨੂੰ ਬੀਜਾਂਗੇ। ਲਓ ਜੀ ਬਾਬਿਓ, ਪਹੁੰਚ ਗਏ ਸੀ ਆਪਾਂ ਕਣਕ ਬੀਜਣ।
ਬਸ ਆ ਰਹਿੰਦੇ ਆਪਣੇ ਚਾਰ ਕੁ ਕਿੱਲੇ ਆਹ ਰਹਿੰਦੇ ਤੇ ਇੱਕ ਉਹ ਪਰਲੇ ਪਾਸੇ ਕਿੱਲਾ ਕੁ ਰਹਿੰਦਾ, ਇਹ ਅੱਜ ਬੀਜੇ ਜਾਣੇ ਆ। ਬਾਅਦ 'ਚ ਕਿੱਲਾ ਕੁ ਆਪਣਾ ਰਹਿ ਜਾਣਾ, ਉਹ ਹਜੇ ਕਿੱਲਾ ਵਾ ਥਾਂ, ਉਹਨੂੰ ਆਪਾਂ ਫੇਰ ਬੀਜਾਂਗੇ। ਬਾਕੀ ਕਰੋ ਚੈੱਕ। ਲਓ ਜੀ ਬਾਬਿਓ, ਚੱਲਦਾ ਪਿਆ ਸੀ ਅੱਜ ਆਪਣਾ ਕਰਾਹਾ ਵੀ। ਗੋਰਾ ਫੇਰਦਾ ਪਿਆ ਸੀ ਪਹਿਲੋਂ, ਗੋਰਾ ਦੇ ਹੁਣ ਚਾਹ ਪੀਣ ਡਿਆ ਤੇ ਲੱਗਾ ਪਿਆ ਸੀ। ਹੁਣ ਜਗਨਿੰਦਰ ਬੈਠਾ ਭਾਜੀ ਪੰਗੇ ਲੈਣ ਡਿਆ ਵਾ, ਕਹਿੰਦਾ ਫੋਰ ਬਾਈ ਫੋਰ ਦੇਖਦਾ ਜ਼ੋਰ ਮਾਰਦਾ ਤਾਂ ਨਹੀਂ। ਕਰੋ ਚੈੱਕ। ਬਾਕੀ ਚੱਲਦਾ ਪਿਆ ਹਜੇ ਕੰਮ। ਉਹ ਆ ਗਿਆ ਸੀ ਦੂਜਾ ਤੇ ਭਰਾ ਤੇਰਾ ਬੱਲੂ, ਉਹ ਲੱਗ ਪਿਆ ਬੀਜਣ। ਮੈਂ ਕਿਹਾ ਚੱਲ ਇਹ ਫੋਨ ਕਰਦਾ ਸੀ, ਮੈਂ ਕਿਹਾ ਮੈਂ ਗੇੜਾ ਕੱਢ ਹੀ ਜਾਵਾਂ। ਖੱਤੇ ਬਹੁਤ ਗਿੱਲੇ ਆ, ਲੈਵਲ ਇਦਾਂ ਦਾ ਹੀ ਹੋਣਾ। ਦੇਖੋ ਮੈਂ ਕਿਹਾ ਧੋੜੀਆਂ ਹੀ ਰਹਿੰਦੀਆਂ ਇਦਾਂ, ਪੂਰਾ ਵਧੀਆ ਜਿਹਾ ਨਹੀਂ ਹੁੰਦਾ। ਇਹ ਤਾਂ ਸੁੱਕੇ ਖੱਤੇ ਹੁੰਦੇ ਜਦੋਂ ਹਨਾ ਕਣਕ ਦੇ ਵੱਢ ਵਾਲੇ, ਉਹਨਾਂ ਦੇ ਲੈਵਲ ਹੁੰਦਾ ਫੇਰ ਜ਼ੀਰੋ। ਨਾਲੇ ਇਹ ਕਰਦੇ ਆ ਕਾਹਲੀ, ਆਲੂ ਬੀਜ ਲਈਏ ਬਸ, ਕਾਹਲੀ ਦੇ ਵਿੱਚ ਫਿਰ ਲੈਵਲ ਕੀ ਹੋਣਾ। ਨਾਲੇ ਧੁੱਪ ਹੀ ਨਹੀਂ ਲੱਗਦੀ, ਧੁੰਦ ਤਾਂ ਫੇਰ ਪੈਣ ਲੱਗ ਪਈ। ਸੂਰਜ ਅੱਜ ਇੰਨਾ ਕੁ ਦਿਖਿਆ ਜੀ ਮਾੜਾ ਜਿਹਾ ਬਸ, ਧੁੱਪ ਲੱਗੀ ਨਹੀਂ, ਧੁੱਪ ਲੱਗੂਗੀ ਤਾਂ ਫੇਰ ਹੀ ਆ ਖੱਤੇ ਵੀ ਸੁੱਕਣੇ। ਲਓ ਜੀ ਬਾਬਿਓ, ਚੱਲਦਾ ਪਿਆ ਜੀ ਕਣਕ ਦਾ ਕੰਮ ਪੂਰਾ ਜ਼ੋਰਾਂ ਤੇ। ਕਰੋ ਚੈੱਕ ਬਾਕੀ ਸਫਾਈ। ਇੱਕ ਸੌ ਪੱਚੀ ਇਕੱਤੀ ਝੋਨਾ ਸੀ, ਸਫਾਈ ਪੂਰੀ ਆ। ਆ ਮਾੜੇ ਮੋਟੇ ਦਾ ਕੋਈ ਚੱਕਰ ਨਹੀਂ, ਇੰਨਾ ਕੁ ਉੱਪਰ ਇਹ ਵੀ ਜਾਵੇ। ਬਾਕੀ ਮਿੱਟੀ 'ਚ ਦਾਣਾ ਲੁਕਣਾ ਚਾਹੀਦਾ, ਦਾਣੇ ਨਹੀਂ ਪੂਰੇ ਲੁਕਦੇ ਪਏ ਆ। ਖੱਤੇ ਆ ਥੋੜੇ ਗਿੱਲੇ, ਜੇ ਖੱਤੇ ਥੋੜਾ ਜਿਹਾ ਹੋਰ ਸੁੱਕਾ ਹੁੰਦਾ ਨਾ ਫੇਰ ਹੋਰ ਜ਼ਿਆਦਾ ਵਧੀਆ ਆਉਣੀ ਸੀ, ਕਿਉਂਕਿ ਆਹ ਜਿਹੜੀ ਫੇਰ ਇੱਦਾਂ ਲਾਈਨ ਜਿਹੀ ਬਣਦੀ ਹੈ, ਲਾਈਨ ਨਹੀਂ ਫੇਰ ਦਿਖਦੀ ਇੱਦਾਂ। ਚੱਲ ਇਹ ਲਾਈਨ ਜਿਹੀ ਦਿਖਦੀ, ਉੱਦਾਂ ਤਾਂ ਕੋਈ ਚੱਕਰ ਨਹੀਂ। ਦਾਣੇ ਹੈਗੇ ਸਾਰੇ ਨਾਲ ਨਾਲ, ਦਾਣੇ ਉੱਗ ਜਾਣੇ ਆ ਸਾਰੇ, ਪਾੜਾ ਪੂੜਾ ਤਾਂ ਨਹੀਂ ਰਹਿੰਦਾ ਪਿਆ। ਬਾਕੀ ਉੱਦਾਂ ਹਰਮਨ ਲੱਗਾ ਪਿਆ, ਕਰੋ ਚੈੱਕ।
ਚੱਲਦਾ ਪਿਆ ਕੰਮ ਪੂਰਾ। ਇੱਧਰ ਗੋਰਾ ਲੱਗਾ ਪਿਆ ਹਜੇ ਕਰਾਹਾ ਹੀ ਫੇਰਨ, ਉਹਨੂੰ ਹਜੇ ਲੱਗ ਜਾਣਾ ਟਾਈਮ। ਲਓ ਜੀ ਬਾਬਿਓ, ਨਿਬੜ ਗਿਆ ਆਪਣਾ ਕੰਮ ਕਣਕ ਦਾ।
ਬਾਏ ਬਾਏ, ਹੁਣ ਅਸੀਂ ਵਿਹਲੇ।
ਤੇ ਬਾਕੀ ਹੁਣ ਚੱਲੇ ਆਪਾਂ ਘਰ ਨੂੰ। ਹੁਣ ਆਪਣੇ ਰਹਿ ਗਏ ਤਿੰਨ ਤਿੰਨ ਕਿੱਲੇ ਹਜੇ ਹੋਰ ਪਏ ਆ। ਉਹ ਮੈਨੂੰ ਚੇਤਾ ਹੀ ਨਹੀਂ ਸੀ ਉਹ ਗਿੱਲੇ ਆ। ਤੇ ਉਹ ਉੱਧਰਲੀ ਮੋਟਰ ਤੇ ਉਹ ਵੀ ਆਪਾਂ ਬੀਜਣੇ ਆ ਬਾਅਦ ਚ। ਤੇ ਦੂਜਾ ਇਹ ਵਾਲੇ ਹੋ ਗਏ ਆਪਣੇ ਹੁਣ ਸਾਰੇ ਖੱਤੇ ਇੱਧਰਲੇ ਬੀਜੇ ਗਏ ਆ। ਸਫਾਈ ਵਧੀਆ ਆ ਗਈ ਆ ਉੱਦਾਂ, ਸਹੀ ਆ ਇਹ। ਬਾਕੀ ਦੇਖੋ ਹਨੇਰਾ ਬਹੁਤ ਹੋ ਗਿਆ, ਮੈਂ ਕਿਹਾ ਇਹ ਵਾਲੇ ਨਿਬੇੜ ਕੇ ਹੀ ਹਟਣਾ। ਅੱਜ ਥੋੜਾ ਲੱਗੇ ਵੀ ਲੇਟ ਹੀ, ਸੁਲਤਾਨਪੁਰ ਚਲ ਗਏ ਸੀ ਆਪਾਂ, ਇਸ ਕਰਕੇ ਲੇਟ ਲੱਗੇ ਸੀ। ਮੱਥਾ ਟੇਕਣ ਚਲ ਗਏ ਸੀ ਗੁਰਦੁਆਰਾ ਸਾਹਿਬ ਗੁਰਪੁਰਬ ਦਾ ਕਰਕੇ। ਚਲੋ ਕੋਈ ਨਾ। ਹੋਰ ਬਾਬਿਓ ਕੀ ਹਾਲ ਚਾਲ ਆ? ਆਪਾਂ ਲੱਗੇ ਪਏ ਸੀ ਜੀ ਕਣਕ ਬੀਜਣ, ਤੇ ਲੱਗੇ ਜਾਂਦੇ ਕਣਕ ਬੀਜਣ। ਉਹ ਪੋਰ ਜੀ ਬਹੁਤ ਖਾਦ ਵਾਲੀਆਂ ਬੰਦ ਹੁੰਦੀਆਂ ਐਗਰੀ ਜ਼ੋਨ ਦਾ ਆਪਣੇ ਕੋਲ, ਅੱਗੇ ਨਹੀਂ ਕਦੇ ਵੀ ਹੋਈ। ਅੱਜ ਪੋਰਾਂ ਖਾਦ ਵਾਲੀਆਂ ਬੰਦ ਬਹੁਤ ਹੁੰਦੀਆਂ ਸੀ, ਉਹ ਪੈਂਪਾਂ ਦੇ ਵਿੱਚ ਪਤਾ ਨਹੀਂ ਖਾਦ ਜੰਮ ਗਈ, ਕੀ ਚੱਕਰ ਪਿਆ, ਇਸ ਕਰਕੇ ਉਹ ਬੰਦ ਬਹੁਤ ਹੁੰਦੀਆਂ ਸੀ। ਤੇ ਹੁਣ ਸਾਫ਼ ਕਰਨ ਲੱਗੇ ਹੋਏ ਸੀ, ਦਿਖਾਉਣਾ ਤੁਹਾਨੂੰ। ਚੈੱਕ ਕਰੋ ਮਲਚਰ ਦੇ ਮਗਰ ਸੁਪਰ ਸੀਡਰ ਦੀ ਕਿੰਨੀ ਸਫਾਈ ਆ, ਇੰਨੀ ਸਫਾਈ ਆਉਂਦੀ ਪਈ ਆ, ਚੈੱਕ ਕਰੋ। ਇਹਨੂੰ ਆਪਾਂ ਹੋਰ ਕੁਛ ਨਹੀਂ ਕੀਤਾ, ਸਿੱਧਾ ਮਲਚਰ ਮਾਰ ਕੇ ਬੀਜੀ ਹੈ ਕਣਕ, ਇੰਨੀ ਸਫਾਈ ਆਉਂਦੀ ਪਈ। ਦੇਖੋ ਰੀਪਰ ਰੀਪਰ ਮਾਰਿਆ ਪਹਿਲਾਂ, ਰੀਪਰ ਮਾਰ ਕੇ ਉਹ ਥੋੜ੍ਹਾ ਖਿੱਲਰ ਗਿਆ ਸਾਰੇ ਪਾਸੇ, ਬਾਅਦ 'ਚ ਆਪਾਂ ਮਲਚਰ ਫੇਰਤਾ, ਮਲਚਰ ਫੇਰ ਕੇ ਆ ਦੇਖੋ ਸਫਾਈ ਕਰੋ ਚੈੱਕ, ਸਫਾਈ ਪੂਰੀ ਆ। ਸੁਪਰ ਸੀਡਰ ਬਹੁਤ ਵਧੀਆ ਚੱਲਦਾ ਪਿਆ, ਇੰਨੀ ਸਫਾਈ ਹੋਵੇ ਤਾਂ ਸੁਪਰ ਸੀਡਰ ਵਧੀਆ ਚੱਲੀ ਜਾਂਦਾ। ਆ ਇੱਧਰ ਵੀ ਆਪਾਂ ਸਾਰੀ ਇੱਦਾਂ ਹੀ ਬੀਜੀ ਆ, ਆਹ ਵਾਲੀ ਇਹ ਸਾਰੀ ਅੱਜ ਹੀ ਕਣਕ ਬੀਜੀ, ਇੰਨੀ ਸਫਾਈ ਆਈ ਜਾਂਦੀ।
ਹੋਰ ਕੀ ਚਾਹੀਦਾ? ਜੇ ਮਲਚਰ ਮਾਰ ਕੇ ਇੱਦਾਂ ਕਣਕ ਬੀਜੀ ਜਾਵੇ, ਫਾਇਦਾ ਹੀ ਆ। ਥੋੜ੍ਹੀ ਜਿੱਦਾਂ ਇਹ ਝੋਨੇ ਦੀ ਘੱਟ ਹੀ ਪਰਾਲੀ, ਉਹ ਇੱਕ ਸੌ ਇਕੱਤੀ ਵਾਲਾ ਵੀ ਇਹ ਬਲੋਗ ਦੇ ਵਿੱਚ ਹੀ ਆ, ਤੁਸੀਂ ਦੇਖੋਗੇ ਅਤੇ ਉਹਦੀ ਵੀ ਸਫਾਈ ਪੂਰੀ ਆ। ਉਨੀ ਸਫਾਈ ਵੀ ਹੋਵੇ ਨਾ, ਬਹੁਤ ਵਧੀਆ ਕਣਕ ਉੱਗਦੀ। ਆਪਣੇ ਕਣਕ ਵੀ ਉੱਗੀ, ਤੁਹਾਨੂੰ ਦਿਖਾ ਦਿੰਦਾ ਮੈਂ ਜਾਂਦਾ ਹੋਇਆ, ਜੇ ਹਨੇਰਾ ਨਾ ਹੋਇਆ ਤਾਂ ਕਣਕ ਉੱਗੀ ਵੀ ਦਿਖਾ ਦਿੰਦਾ, ਨਹੀਂ ਤਾਂ ਫਿਰ ਉਹਦੇ ਲਈ ਆਪਾਂ ਕੋਈ ਨਵਾਂ ਬਲੋਗ ਬਣਾ ਲਾਂਗੇ। ਬਾਕੀ ਕਰੋ ਚੈੱਕ। ਆਹ ਪੋਰ ਬੰਦ ਹੋ ਗਈ, ਇਹਦਾ ਕਰਕੇ ਆਪਾਂ ਨੂੰ ਟਾਈਮ ਹੁਣ ਬਹੁਤ ਲੱਗ ਗਿਆ ਇੱਦਾਂ ਹੀ ਖੋਲ੍ਹਣ ਨੂੰ। ਖਾਦ ਵਾਲੀ ਬੰਦ ਹੋ ਗਈ, ਇਹਨੂੰ ਖੋਲ੍ਹ ਕੇ ਤਵੇ ਖੋਲ੍ਹ ਕੇ ਫੇਰ ਕੱਢੀ, ਵਿੱਚ ਪਤਾ ਨਹੀਂ ਕੀ ਹੋਇਆ, ਜੰਮੀ ਜਿਹੀ ਹੋਈ ਖਾਦ ਨਿਕਲੀ ਵਿੱਚੋਂ, ਡਲੀ ਜਿਹੀ ਵੱਜ ਗਈ ਸੀ। ਲਓ ਜੀ ਬਾਬਿਓ, ਪਹੁੰਚ ਗਏ ਆਪਾਂ ਖੱਤੇ ਦੇ ਵਿੱਚ। ਲੱਗੇ ਅੱਜ ਆਪਾਂ ਸ਼ੁਰੂ ਕਰਨ ਕਣਕ ਬੀਜਣ ਲੱਗੇ। ਆਹ ਦੇਖੋ ਪਰਾਲ ਸਾਰਾ ਮਲਚਰ ਮਾਰ ਕੇ ਆਪਾਂ ਇੱਦਾਂ ਹੀ ਵਿੱਚ ਹੀ ਦੱਬਣਾ, ਅੱਗ ਨਾਲ ਲਾਓ, ਅੱਗ ਤਾਂ ਲਾਉਣੀ ਨਹੀਂ ਚਾਹੀਦੀ। ਐਤਕੀ ਧੂੰਆਂ ਬਹੁਤ ਸੀ, ਜਿਨ੍ਹਾਂ ਜਿਨ੍ਹਾਂ ਨੇ ਅੱਗ ਲਾਈ ਗਾਂਹ ਨੂੰ ਨਾ ਲਾਓ। ਕਰੋ ਚੈੱਕ। ਬਾਕੀ ਅੱਜ ਸੂਰਜ ਵੀ ਨਿਕਲ ਆਇਆ, ਬਹੁਤ ਮਿਹਰਬਾਨੀ ਪੂਰਾ। ਤੇ ਧੁੱਪ ਲੱਗੀ ਅੱਜ ਫਿਰ ਪੂਰੀ, ਇੱਦਾਂ ਧੁੱਪਾਂ ਲੱਗਣ ਵਧੀਆ, ਸਗੋਂ ਕਣਕ ਵੀ ਵਧੀਆ ਹੋਊਗੀ। ਆ ਦੇਖੋ ਆਪਣੀ ਸਭ ਤੋਂ ਪਹਿਲਾਂ ਜਿਹੜੀ ਬੀਜੀ ਕਣਕ ਐਡੀ ਐਡੀ ਹੋ ਗਈ ਆ। ਇਹ ਹੋ ਗਈ ਅੱਜ ਬਾਈਆਂ ਕੁ ਦਿਨਾਂ ਦੀ, ਬਾਈਆਂ ਤੇਈਆਂ ਦਿਨਾਂ ਦੀ ਹੋ ਗਈ। ਬਸ ਇਹਨੂੰ ਵੀ ਕਰਦੇ ਬਾਅਦ 'ਚ ਹੁਣ ਸ਼ੁਰੂ, ਖਾਦ ਪਾਉਣੇ ਆ, ਪਾਣੀ ਪੂਣੀ ਲਾਉਣੇ ਕਣਕ ਨੂੰ, ਆਲੂਆਂ ਨੂੰ ਵੀ ਫੇਰ ਪਾਣੀ ਲੱਗਣ ਵਾਲਾ ਹੋ ਗਿਆ ਵਾ। ਦਿਖਾਉਣਾ ਬਾਅਦ 'ਚ ਤੁਹਾਨੂੰ, ਕਣਕ ਬੀਜ ਲਈਏ ਪਹਿਲਾਂ। ਆਹ ਅੱਜ ਐਂਡਲਾ ਖੱਤਾ ਇਹ ਰਹਿੰਦਾ ਸੀ ਤੇ ਬੀਜ ਲਈਏ, ਫਿਰ ਫੇਰ ਆਪਾਂ ਮਿਲਦੇ ਬਾਅਦ 'ਚ। ਕਣਕ ਦਾ ਅੱਜ ਹੋ ਜਾਣਾ ਆਪਣਾ ਐਂਡ, ਨਿਬੜ ਜਾਣਾ ਕੰਮ ਫੇਰ। ਲੱਗੇ ਪਏ ਸੀ ਆਪਾਂ ਵੀਰੋ ਕਣਕ ਬੀਜਣ, ਤੇ ਮਾੜਾ ਬੀ ਘੱਟ ਗਿਆ, ਲੈਣ ਗਿਆ ਬੰਦਾ ਘਰ ਨੂੰ, ਤੇ ਅਸੀਂ ਭਰ ਕੇ ਲੈ ਆਏ ਇਕੱਲਾ। ਤੇ ਆਹ ਦੇਖ ਲਓ ਇੰਨਾ ਪਰਾਲ ਆ ਆਹ ਸਾਰਾ ਖੱਤੇ ਦੇ ਵਿੱਚ। ਆਹ ਦੇਖੋ ਇੰਨਾ ਪਰਾਲ, ਇਹ ਸਾਰਾ ਮਿਕਸ ਹੋਈ ਜਾਂਦਾ। ਦੇਖੋ ਨਾ ਸਫਾਈ, ਮਲਚਰ ਮਾਰੇ ਤੇ ਸੁਪਰ ਸੀਡਰ ਦੀ ਵਧੀਆ ਸਫਾਈ ਆਉਂਦੀ ਆ।
ਪੂਰੀ ਸਫਾਈ। ਇਹ ਆਪਾਂ ਤੁਹਾਨੂੰ ਹੁਣ ਆਲੂ ਦਿਖਾਉਣੇ ਆਪਣੇ ਆਦੇ ਉੱਪਰ। ਆਲੂ ਕਏ ਆਲੂ ਸਾਰੇ ਅਜੇ ਵਿੱਚ ਨਿਕਲਦੇ ਪਏ ਆ। ਇਹ ਆ ਆਪਣੀ ਕਣਕ। ਵਿੱਚ ਝੋਨਾ ਆ ਬਹੁਤ ਉੱਗਾ ਆ। ਕਰੋ ਚੈੱਕ ਬਾਕੀ। ਲਓ ਜੀ ਭਰਾਵੋ, ਆਹ ਕਣਕ ਆਪਾਂ ਜਿਹੜੀ ਸੀ ਇਹ ਆਪਾਂ ਸਿੱਧੀ ਬੀਜੀ ਸੀ ਮਲਚਰ ਮਾਰ ਕੇ। ਦੇਖੋ ਮੈਂ ਦਿਖਦੀ ਕਿਤੇ ਪਰਾਲੀ। ਹਾਂ ਹਾਂ, ਜਿੱਦਾਂ ਪਲਾ ਪਰਾਲੀ ਆ ਇੱਥੇ ਦਾਣਾ ਹੁਣ ਮੈਂ ਚੈੱਕ ਕੀਤਾ ਵਾ, ਦਾਣਾ ਜਿੱਥੇ ਜ਼ਿਆਦਾ ਹੀ ਥੋੜ੍ਹੀ ਦਾਣਾ ਉਂਗਰਿਆ ਹੋਇਆ ਵਾ, ਉੱਗਦਾ ਪਿਆ ਵਾ। ਆ ਦੂਜੀ ਸਾਰੀ ਉੱਗੀ ਪਈ ਆ, ਇਹ ਵੀ ਉੱਗ ਹੋਣੀ ਆ, ਪਾਣੀ ਲਾ ਲਾਇਆ, ਪਾਣੀ ਲਾ ਕੇ ਨਿਕਲ ਆਉਣੀ ਕਣਕ। ਆਹੀ ਆ ਬਸ ਬੰਨੇ ਦੇ ਨਾਲ ਗੇੜਾ ਜਿਹਾ ਸੀ, ਬਾਕੀ ਸਾਰੀ ਵਧੀਆ ਉੱਗੀ ਪਈ ਆ। ਜਿੱਦਾਂ ਬੰਨੇ ਤੇ ਥੋੜ੍ਹੀ ਜ਼ਿਆਦਾ ਹੀ ਆ ਤੇ ਇੱਧਰ ਵੀ ਆ ਬੰਨੇ ਵਾਲਾ ਗੇੜਾ ਹੀ ਆ, ਬਾਕੀ ਸਾਰੀ ਉੱਗੀ ਪਈ ਆ ਕਣਕ। ਦੇਖੋਗਾ ਪੂਰੀ ਵਧੀਆ ਕਣਕ ਹੋਈ ਆ, ਹੋਰ ਕੀ ਚਾਹੀਦਾ। ਪੂਰਾ ਪਰਾਲ ਹੀ ਇਹਦੇ ਵਿੱਚ ਸਾਰਾ ਆਪਾਂ ਵਿੱਚ ਹੀ ਦੱਬਿਆ ਮਲਚਰ ਮਾਰ ਕੇ। ਲਓ ਖਾਂ ਕਣਕ ਹੋ ਤਾਂ ਵਧੀਆ ਗਈ ਬਹੁਤ।
ਬਾਬੇ ਉਹ ਆਹ ਖੱਤੇ ਦੇ ਵਿੱਚ ਇੰਨਾ ਜ਼ਿਆਦਾ ਪਰਾਲ ਸੀਗਾ ਹਨਾ, ਸਭ ਤੋਂ ਜ਼ਿਆਦਾ ਇਹ ਖੱਤੇ 'ਚ ਪਰਾਲ ਸੀ। ਆਹ ਦੇਖੋ ਹਾਂ ਕਣਕ ਉੱਗੀ। ਆਹ ਦੇਖੋ ਜਿਹੜੀ ਇਹ ਪਰਾਲੀ ਦੇ ਵਿੱਚ ਵੀ ਸਾਰੀ ਉੱਗੀ ਪਈ ਆ ਕਣਕ, ਨਿਕਲੀ ਪਈ। ਤੇ ਸਭ ਤੋਂ ਜ਼ਿਆਦਾ ਪਰਾਲ ਸੀ ਇਹ ਖੱਤੇ ਦੇ ਵਿੱਚ। ਬਹੁਤ ਵਧੀਆ ਕਣਕ ਉੱਗੀ ਆ। ਕਰੋ ਚੈੱਕ ਬਾਕੀ। ਲਓ ਖਾਂ ਦੇਖਦੀ ਪਰਾਲੀ ਕਿਤੇ ਨਹੀਂ ਤਾਂ ਉੱਦਾਂ ਗਲ ਗਈ ਆ, ਵਿਚਲੀ ਤਾਂ ਜਿਹੜੀ ਦੱਬੀ ਗਈ ਸਾਰੀ ਗਲ ਗਈ। ਹਰਿਆਈ ਦਿਖਦੀ ਸਾਰੇ ਪਾਸੇ।